ਦੋ ਦਿਨ ਬਾਣੀ ਬੜੇ ਸਵਾਦ ਰਸ ਨਾਲ ਪੜ ਲਈਏ ਚਾਰ ਦਿਨ ਹੱਥ ਦੇ ਚੁਟਕਾ ਨਹੀਂ ਲਿਆ ਦੋ ਦਿਨ ਬੜੇ ਉਮੰਗ ਚਾਉ ਨਾਲ ਗੁਰਦੁਆਰੇ ਆਏ ਪੰਜ ਸੱਤ ਦਿਨ ਸੁਰਤ ਨਹੀਂ ਇਹਨੂੰ ਕਹਿੰਦੇ ਨੇ ਉਤਾਰ ਚੜਾਓ ਪੰਜ ਸੱਤ ਦਿਨ ਸੇਵਾ ਕਰਨ ਨੂੰ ਜੀ ਕੀਤਾ ਹੈ ਪਰਵਕਾਰੀ ਜਜ਼ਬੇ ਪੈਦਾ ਆਏ ਫਿਰ ਅੰਦਰ ਇਨਕਾਰ ਵੀ ਪੈਦਾ ਹੋ ਗਿਆ ਮਨਕਰ ਵੀ ਹੋ ਗਿਆ ਉਤਾਰ ਚੜਾਓ ਇਸ ਸ਼ਬਦ ਦੇ ਵਿੱਚ ਧਾਰਮਿਕ ਉਚਾਰ ਉਤਾਰ ਚੜਾਉ ਦਾ ਜਵਾਰ ਬਾਟੇ ਦਾ ਸਤਿਗੁਰ ਨੇ ਜ਼ਿਕਰ ਕੀਤਾ ਹੈ ਇੱਕ ਕੰਨਨ ਸਦੀਵ ਚੜਦੀ ਕਲਾ ਬਸ ਚੜਾਈ ਹੈ ਉਤਾਰ ਨਹੀਂ ਹੈ ਧਰਮ ਦੇ ਵਿੱਚ ਇੱਕ ਐਸੀ ਅਵਸਥਾ ਵੀ ਹੈ ਅਗਰ ਸੁਰਤ ਚੜ ਗਈ ਫਿਰ ਲੈਣਾ ਨਹੀਂ ਹੈ ਉਤਾਰ ਚੜਾਉ ਤੋਂ ਮਨੁੱਖ ਉੱਪਰ ਉੱਠ ਗਿਆ ਮਨੁੱਖ ਦੀ ਜ਼ਿੰਦਗੀ ਵਿੱਚ ਇਹ ਧਾਰਮਿਕ ਉਤਾਰ ਚੜਾਉ ਇਸ ਤਰ੍ਹਾਂ ਹੁੰਦਾ ਹੈ ਇੱਕ ਉਦਾਹਰਣ ਦੇ ਆ ਜਿਵੇਂ ਫੁਆਰੇ ਦਾ ਪਾਣੀ ਪ੍ਰੈਸ਼ਰ ਦਾ ਮਾਰਿਆ ਹੋਇਆ ਪਾਣੀ ਉੱਪਰ ਉੱਠਦਾ ਹੈ ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਬਸ ਇੱਕ ਤਮਾਸ਼ਾ ਬਣਿਆ ਉਤਾਰ ਚੜਾਓ ਉਤਾਰ ਚੜਾਓ ਕੀਰਤਨ ਸੁਣ ਲਿਆ ਕਥਾ ਸੁਣ ਲਈ ਚੜਾਓ ਆ ਗਿਆ ਸੰਸਾਰ ਦੇ ਚਿੱਤਰ ਫਿਰ ਉਤਾਰ ਆ ਗਿਆ ਉਤਾਰ ਚੜਾਓ ਉਤਾਰ ਚੜਾਓ ਹੁਣੇ ਗੁਰਮੁਖ ਸੀ ਹੁਣੇ ਮਨਮੁਖ ਹੋ ਗਿਆ ਹੁਣੇ ਗੁਰਦੁਆਰੇ ਦਾਨ ਪਿਆ ਕਰਦਾ ਸੀ ਹੁਣੇ ਬਾਹਰ ਕਿਧਰੇ ਬੇਈਮਾਨੀ ਕਰ ਰਿਹਾ ਹੈ ਹੁਣੇ ਰਸਨਾ ਨਾਲ ਸੱਚ ਬੋਲ ਰਿਹਾ ਸੀ ਹੁਣੇ ਝੂਠ ਬੋਲਦਾ ਪਿਆ ਹੁਣੇ ਪਰਉਪਕਾਰ ਪਿਆ ਕਰਦਾ ਸੀ ਹੁਣੇ ਦੁਰਾਚਾਰ ਤੇ ਅਮਾਦਾ ਹੋ ਗਿਆ ਉਤਾਰ ਚੜਾਓ ਇਸ ਉਤਾਰ ਚੜਾਓ ਦਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਰਮ ਵਾਕ ਦੇ ਵਿੱਚ ਜ਼ਿਕਰ ਕੀਤਾ ਹੈ ਪਹਿਲੇ ਚੜਾਉ ਦਾ ਕੀਰਤਨ ਸੁਣਿਆ ਕਥਾ ਕੀਤੀ ਇਹ ਸਤਸੰਗ ਕੀਤਾ ਹੈ ਉਮੰਗ ਪੈਦਾ ਹੋ ਗਈ ਤਰੰਗ ਪੈਦਾ ਹੋ ਗਈ ਲੇਕਿਨ ਇਹ ਉਮੰਗ ਬਹੁਤ ਦਿਨ ਤੱਕ ਨਹੀਂ ਰਹੀ ਜਿਵੇਂ ਲਹਿਰ ਚੜਦੀ ਹੈ ਫਿਰ ਲੈਂਦੀ ਹੈ ਸਾਗਰ ਉੱਠਦਾ ਹੈ ਫਿਰ ਬੈਠਦਾ ਹੈ ਜਵਾਰ ਬਾਟਾ ਬਚਪਨਾ ਜਵਾਨੀ ਦੀ ਤਰਫ ਜਾ ਰਿਹਾ ਹੈ ਚੜਾਓ ਜਵਾਨੀ ਫਿਰ ਬੁਢੇਪੇ ਦੀ ਤਰਫ ਜਾ ਰਹੀ ਹੈ ਉਤਾਰ ਲਹਾਈ ਉਤਾਰ ਚੜਾਓ ਹਰ ਇੱਕ ਦੇ ਚੈ ਸ਼ਬਦ ਦੇ ਸਤਿਗੁਰੂ ਦੱਸਦੇ ਨੇ ਜੋ ਅਜੇ ਇਤਨੀ ਸੁਰਤ ਉੱਚੀ ਨਹੀਂ ਕਰ ਸਕਿਆ ਜਿੱਥੇ ਕਿ ਧਰਤੀ ਦੀ ਕشش ਖਤਮ ਹੋ ਜਾਂਦੀ ਹੈ ਇਹ ਹੀ ਉਦਾਹਰਨ ਦਿੱਤਾ ਜਾ ਸਕਦਾ ਹੈ ਮੈਂ ਫਿਰ ਅਰਜ਼ ਕਰਾਂ ਪ੍ਰੈਸ਼ਰ ਦਾ ਮਾਰਿਆ ਫਾਰੇ ਦਾ ਪਾਣੀ ਉੱਪਰ ਉੱਠਿਆ। ਧਰਤੀ ਦੀ ਖਿੱਚ ਦਾ ਮਾਰਿਆ ਫਿਰ ਥੱਲੇ। ਸਿਰਫ ਅਸਥੂਲ ਚੀਜ਼ਾਂ ਨੂੰ ਹੀ ਧਰਤੀ ਨੇ ਖਿੱਚਦੀ ਹੈ, ਬਲਕਿ ਸੂਖਸ਼ਮ ਚੀਜ਼ਾਂ ਨੂੰ ਵੀ ਖਿੱਚਦੀ ਹੈ। ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਅਗਰ ਮਨੁੱਖ ਕਿਦਰੇ ਡਿਗੇ ਹੈ, ਧਾਨ ਕਰਕੇ, ਰੂਪ ਕਰਕੇ, ਰੰਗ ਕਰਕੇ ਤਾਂ ਸਭ ਜ਼ਮੀਨ ਦਾ ਹਿੱਸਾ ਹੈ। ਜ਼ਮੀਨ ਹੀ ਖਿੱਚਦੀ ਹੈ। ਮਨੁੱਖ ਦੀ ਸੁਰਤ ਕਿਉਂ ਡਿੱਗੇਗੀ ਕਿਦਰੇ ਵਾਸ਼ਨਾ ਪੈਦਾ ਹੋ ਗਈ ਕਿਦਰੇ ਲੋਭ ਪੈਦਾ ਹੋ ਗਿਆ ਕਿਦਰੇ ਹੰਕਾਰ ਪੈਦਾ ਹੋ ਗਿਆ ਤਾਂ ਸਭ ਜ਼ਮੀਨ ਦਾ ਹੀ ਹਿੱਸਾ ਹੈ ਇੰਨੀ ਮਹਿਸ ਕਰਦੇ ਖਿੱਚਦੀ ਜ਼ਮੀਨ ਹੈ ਅਸਥੂਲ ਚੀਜ਼ਾਂ ਨੂੰ ਖਿੱਚਦੀ ਹੈ ਸੂਖਸ਼ਮ ਨੂੰ ਵੀ ਖਿੱਚਦੀ ਹੈ ਵਿਗਿਆਨ ਕਹਿੰਦਾ ਹੈ ਇਹ ਜਿਹੜੀ ਕਸ਼ਿਸ਼ ਹੈ ਇਹ ਜਿਹੜੀ ਖਿੱਚ ਹੈ ਧਰਤੀ ਦੀ ਇੱਕ ਸੀਮਾ ਤੱਕ ਹੈ ਗੋਣੀ ਹੈ ਜੋ ਮੇਰੇ ਪਰਨ ਦੇ ਵਿੱਚ ਆਇਆ कि 400 मील तक ये जमीन की कशिश है इस तो अ नहीं है विज्ञान सैंस का जो अध्ययन करते हैं मुताला करते उन्होंने जरूर बहुत दवेगा जमीन की कशिश एक सीमा तक है उस तो अगे नहीं है जड़ी चीज़ उस कशिश के दायरे तो अगे चली गई है फिर जमीन अपनी तब नहीं खींच सकती है अगर सुरत भी किसी भी बहुत उच्ची उठ गई है इतनी उच्ची ਇਹ ਧਰਤੀ ਦੀ ਕਸ਼ਿਸ਼ ਤਾਂ ਦਾਇਰਾ ਨਹੀਂ ਰਿਹਾ ਕਹਿੰਦੇ ਇਸ ਤਰ੍ਹਾਂ ਦੇ ਬੰਦੇ ਦੀ ਚੜੀ ਹੋਈ ਸੁਰਤ ਥੱਲੇ ਨਹੀਂ ਆਉਂਦੀ ਚਾਹ ਉਸਕੇ ਬੰਦ-ਬੰਦ ਕੱਟਦੇ ਹੀ ਹੈ ਚਾਹ ਉਹਨੂੰ ਉਬਲਦੀ ਦੇਗ ਦੇ ਚ ਬਿਠਾ ਦੇਈਏ ਚਾਹ ਉਹਨੂੰ ਆਰਿਆਂ ਨਾਲ چیر ਦੇਈਏ ਉਹਦੀ ਸੁਰਤ ਥੱਲੇ ਨਹੀਂ ਆਏ ਬਾਕੀ ਥੋੜੀ ਜਿਹੀ ਖੁਸ਼ੀ ਹੋਈ ਸੁਰਤ ਥੱਲੇ ਆ ਜਾਏਗੀ ਥੋੜਾ ਜਿਹਾ ਰੰਗ ਹੋਇਆ ਥੱਲੇ ਕੁਝ ਥੋੜਾ ਜਿਹਾ ਦੁੱਖ ਮਿਲਿਆ ਤੇ ਥੱਲੇ ਆ ਜਾਏਗਾ ਕੁਝ ਥੋੜਾ ਜਿਹਾ ਸੁੱਖ ਮਿਲਿਆ ਥੱਲੇ ਆ ਜਾਏਗਾ ਲੇਕਿਨ ਇੱਕ ਐਸੀ ਸੁਰਤ ਜੋ ਦੁੱਖ ਸੁੱਖ ਤੋਂ ਉੱਚੀ ਉੱਠ ਗਈ ਜ਼ਮੀਨ ਦੀ ਕਸ਼ਿਸ਼ ਤੋਂ ਉੱਚੀ ਉੱਠ ਲਈ ਉਤਾਰ ਚੜਾਅ ਦੀ ਦੁਨੀਆ ਤੋਂ ਅੱਗੇ ਲੰਘ ਗਿਆ ਉੱਪਰ ਉੱਠ ਗਿਆ ਕਿਉਂਕਿ ਹਰ ਸ਼ਬਦ ਅਭਿਆਸੀਆਂ ਦੇ ਅਧਿਆਤਮ ਮੰਡਲ ਦੀ ਅਵਸਥਾ ਕਿੱਥੇ ਖੜੀ ਹੈ ਇਹ ਅਭਿਆਸੀ ਕਿਥੇ ਖੜਾ ਹੈ ਗੁਰੂ ਗੰਗ ਸਾਹਿਬ ਜੀ ਮਹਾਰਾਜ ਦੀ ਬਾਣੀ ਹਰ ਸਟੇਜਾਂ ਦਾ ਜ਼ਿਕਰ ਕਰਦੀ ਜਿਸ ਸਟੇਜ ਤੇ ਜਿਹੜੇ ਜਿਹੜੇ ਖੜੇ ਨੇ ਅਜਿਹਾ ਇਹ ਪਾਵਨ ਪਵਿੱਤਰ ਬਾਕ ਧਾਰਮਿਕ ਦੁਨੀਆ ਦਾ ਉਤਾਰ ਚੜਾਓ ਅਦਰ ਧਰਮ ਦੇ ਚ ਵੀ ਉਤਾਰ ਚੜਾਓ ਹੈ ਤਾਂ ਇਹ ਧਰਮ ਵੀ ਇਹਦੇ ਕੋਈ ਸੰਸਾਰ ਦਾ ਹਿੱਸਾ ਹੈ ਅਜੇ ਪੂਰਨ ਰੂਪ ਦੇ ਚ ਕਰਤਾਰ ਦਾ ਰੰਗ ਨਹੀਂ ਚੜਿਆ ਮਿਰੰਕਾਰ ਦਾ ਰੰਗ ਨਹੀਂ ਚੜਿਆ ਤਾਂ ਹੀ ਉਤਾਰ ਚੜਾਓ ਹੈ। ਨਿਰੰਕਾਰ ਖਿੱਚਦਾ ਹੈ ਉੱਪਰ ਉੱਠ ਗਿਆ ਸੰਸਾਰ ਖਿੱਚਦਾ ਹੈ ਥੱਲੇ ਆ ਗਿਆ। ਪਰਮਾਤਮਾ ਖਿੱਚਦਾ ਹੈ ਸੁਰਤ ਉੱਚੀ ਉੱਠ ਗਈ ਪਦਾਰਥ ਖਿੱਚਦੇ ਨੇ ਸੁਰਤ ਥੱਲੇ ਆ ਗਈ। ਉਤਾਰ ਚੜਾਓ। ਅਜੇ ਇਹ ਪਦਾਰਥ ਤੇ ਪਰਮਾਤਮਾ ਦੋਹਾਂ ਦੀ ਕشش ਦੇ ਵਿੱਚ ਜੀ ਜੋ ਹੈ ਜੀ ਰਿਹਾ ਹੈ। ਦੋਹਾਂ ਦੇ ਖਿੱਚ ਦੇ ਵਿੱਚ। ਔਰ ਅਜੇ ਪਦਾਰਥ ਦੀ ਕشش ਤੋਂ ਬਾਹਰ ਨਹੀਂ ਨਿਕਲੇ ਆ। ਜ਼ਮੀਨ ਦੀ ਕਸ਼ਿਸ਼ ਤੋਂ ਅਜੇ ਇਹ ਵਸਤੂ ਉੱਪਰ ਨਹੀਂ ਉੱਠੀ ਇਹ ਫਾਰੇ ਦਾ ਪਾਣੀ ਉੱਪਰ ਨਹੀਂ ਉੱਠਿਆ ਠੀਕ ਹੈ ਉੱਪਰ ਉੱਠੇ ਹੈ ਬੜਾ 100 100 200 ਫੁੱਟ ਤੱਕ ਵੀ ਪਾਣੀ ਉੱਪਰ ਉੱਠਦਾ ਹੈ ਪ੍ਰੈਸ਼ਰ ਦਾ ਮਾਰਿਆ ਹੈ ਪਰ ਧਰਤੀ ਦੀ ਕਸ਼ਿਸ਼ ਤੇ ਬਹੁਤ ਦੂਰ ਤੱਕ ਜਾਂਦੀ ਹੈ ਪਦਾਰਥ ਦੀ ਪਹੁੰਚ ਬੜੀ ਦੂਰ ਤੱਕ ਹੈ ਤੂੰ ਕਿਤਨਾ ਅਭਿਆਸ ਕਰੇਗਾ ਕਿਤਨਾ ਨਾਮ ਜਪੇਗਾ ਕਿਸੇ ਥਾਂ ਵੀ ਤੈਨੂੰ ਪਦਾਰਥ ਗਿਰਾ ਦੇਗਾ ਤੂੰ ਕਿਤਨਾ satsang ਕਰੇਗਾ ਕਿਤਨੀ ਬਾਣੀ ਪੜ੍ਹੇਗਾ ਕਿਸੇ ਥਾਂ ਤੇ ਵੀ ਤੈਨੂੰ ਰੂਪ ਰੰਗ ਦਿਰਾ ਦੇਗਾ ਤੂੰ ਕਿਤਨਾ ਕਥਾ ਤੇ ਕੀਰਤਨ ਸੁਣੇਗਾ ਕਿਸੇ ਥਾਂ ਤੇ ਵੀ ਤੈਨੂੰ ਪ੍ਰਭਤਾ ਦਿਰਾ ਦੇ ਕਿਉਂਕਿ ਧਰਤੀ ਦੀ ਕشش ਦਾ ਇੱਕ ਆਪਣਾ ਦਾਇਰਾ ਹੈ بڑے بڑے ઋષਿ ਬਨੇ ਭ੍ਰਸ਼ਟ ਹੁੰਦੇ ਦੇਖੇ ਗਏ ਬڑے بڑے ਅਭਿਆਸੀ ਭ੍ਰਸ਼ਟ ਹੁੰਦੇ ਦੇਖੇ ਗਏ तो वो जो ऋषि भ्रष्ट होया है, अगर 400 मील तक जमीन की कशिश का दा दायरा है तो ठीक है ऋषि उच्चा उठाया से हो सद दो ढाई सौ मील तक ही उच्चा उठाया उस तो अगे नहीं सुरत बहुत उची चली गई आम लोगों लो बड़ा उच्चा उठ गया उन्हें कुछ हल्के पण का आनंद भी माणिया बोझ हल्का होया क्योंकि जैसे जैसे कोई चीज़ उपर उठती है जमीन की कशिश हौली हो होंगी कशिश तो घटती है ਤੋਂ ਬਾਹਰ ਥੋੜਾ ਥੋੜਾ ਗਿਰਦਾ ਹੈ ਅਨੰਦ ਵੀ ਮਾਣਿਆ ਇਸ ॠषि ਨੇ ਫਿਰ ਵੀ ਕਸ਼ਿਸ਼ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲੇ ਖਿੱਚ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲੇ ਇਸ ਗੁਰਮੁਖ ਨੇ ਬਾਣੀ ਦਾ ਆਨੰਦ ਵੀ ਮਾਣਿਆ ਹੈ ਕਥਾ ਕੀਰਤਨ ਦਾ ਸਵਾਦ ਵੀ ਮਾਣਿਆ ਹੈ ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਦੀ ਝਲਕ ਵੀ ਦੇਖੀ ਹੈ ਪਰ ਫਿਰ ਵੀ ਜ਼ਮੀਨ ਦੀ ਕਸ਼ਿਸ਼ ਤੋਂ ਉੱਚਾ ਨਹੀਂ ਉੱਠਿਆ ਔਰ ਇਸ ਤਰ੍ਹਾਂ ਦੇ ਡਿੱਗਦੇ ਹੋਏ ਅਸੀਂ ਰੋਜ਼ ਦੇਖਦੇ ਆਂ ਹੈਰਾਨੀ ਹੁੰਦੀ ਹੈ ਇਤਨੀ ਸੇਵਾ ਇਤਨਾ দান ਇਤਨਾ ਗਿਆਨ ਇਤਨਾ ਸਦਸਨ ਇਤਨਾ ਜਬ ਤੱਕ ਫਿਰੇ ਗਿਰਦਾ ਹੈ ਕਿਉਂ ਅਜੀ ਜ਼ਮੀਨ ਦੀ ਕشش ਦੇ ਦਾਇਰੇ ਤੋਂ ਉੱਛੇ ਨਹੀਂ ਉੱਠੀ ਤਾਂ ਹੀ ਜੋ ਹੈ ਇਹ ਹਾਲਤ और जितना कोई ऊंचाई तो गिरता है उतनी गहरी चोट भी लगती है ये नर्स कर दें एक बंदा अठ फुट की बुलंदी तो गिरया मामूली चोट लगेगी पर एक बंदा सौ फुट की बुलंदी तो गिरया हो सकता है हड्डी पसली भी टुट जाए तो जो एक बंदा किधर अठ हज़ार फुट की बुलंदी तो गिरे, बुलंदी तो, गिरे तो रेजा रेजा हो जाएगा पुरजा पुरजा हो जाएगा उ ਅਦੇ ਤੇ ਭੀਤੇ ਉੜ ਜਾਣਗੇ ਜੋ ਜਿੰਨੀ ਬੁਲੰਦੀ ਤੋਂ ਗਿਰਦਾ ਹੈ ਉਤਨੀ ਹੀ ਜ਼ਿਆਦਾ ਚੋਟ ਖਾਂਦਾ ਹੈ ਜੋ ਅਸੀਂ ਸੰਸਾਰ ਦੇ ਤਲ ਤੇ ਦੇਖਦੇ ਆ ਉਹੀ ਧਾਰਮਿਕ ਦੁਨੀਆ ਜਦ ਕੋਈ ઋષਿ ਗਿਰਦਾ ਹੈ ਜਦ ਕੋਈ ਪੂਰਨ ਗੁਰੂ ਦਾ ਸਿੱਖ ਗੁਰਮੁਖ ਗਿਰਦਾ ਹੈ ਤਾਂ ਉਹ ਗਰਾਵਟ ਮਾਮੂਲੀ ਪੱਦਰ ਦੀ ਨਹੀਂ ਆਉਂਦੀ ਬੜੀ ਭਿਆਨਕ ਹੁੰਦੀ ਹੈ ਉਹ ਜਦ ਦੁਰਾਚਾਰੀ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਉਹ ਜਦ ਬੇਈਮਾਨ ਵੀ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਉਹ ਜਦ ਦੁਸ਼ਟ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਇਹ ਵੀ ਮਹਿਸਸ ਕਰਦੇ ਆਂ ਹੱਦ ਹੋ ਗਈ ਕੱਲ ਤੱਕ ਸੰਤ ਕਹੇ ਲਾਂਦਾ ਸੀ ਅਜ ਦੁਸ਼ਟ ਕੱਲ ਤੱਕ ਸਦਾਚਾਰੀ ਕਹੇ ਲਾਂਦਾ ਸੀ ਅਜ ਦੁਰਾਚਾਰੀ ਬੜੀ ਬੁਲੰਦੀ ਤੋਂ ਗਿਰਿਆ ਹੈ ਸਦਾਚਾਰੀ ਹੈ ਸੀ ਐਸੀ ਗੱਲ ਨਹੀਂ ਹੈ ਉਠਿਆ ਸੀ ਉੱਪਰ ਪਰ ਕشش ਦੇ ਦਾਇਰੇ ਤੋਂ ਬਾਹਰ ਨਹੀਂ ਗਿਆ ਸੀ जिथे गिरना है ही नहीं जिथे डिगना है ही नहीं उथे तक नहीं पहुंचया तो संसार देश उतार चढ़ाव है जीवन देश उतार चढ़ाव है ये उतार चढ़ाव हर थान पर है राजनैतिक दुनिया चाहिए जिन्हें तक बंदा कुर्सी ते बैठा है सब सलामा पै कर दच्चा है मैं अपने देश देखे जो कुर्सी तो थले ल ਪਰ ਗਲੀਆਂ 'ਚ ਇੰਜ ਘੁੰਮਦਾ ਜਿਵੇਂ ਗਊਸ਼ਾਲੇ ਦੀਆਂ ਗਊਆਂ ਕੋਈ ਨਹੀਂ ਪੁੱਛਦਾ ਕੋਈ ਗੱਲ ਹੀ ਨਹੀਂ ਮੈਂ ਇਸ ਤਰ੍ਹਾਂ ਦੇ ਦੇਖੇ ਨੇ ਲੀਡਰਸ ਕੱਲ ਸ਼ਿਖਰ ਤੇ ਸਨ ਬੁਲੰਦੀਆਂ ਤੇ ਸਨ ਅੱਜ ਜ਼ਮੀਨ ਤੇ ਡਿੱਗੇ ਪੈ ਨੇ ਔਰ ਇਸੇ ਤਰੀਕੇ ਨਾਲ ਕੋਈ ਧਨ ਦੀ ਦੁਨੀਆ 'ਚ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ ਰਾਜਨੀਤੀ ਦੇ 'ਚ ਕੋਈ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ ਰੰਗ ਰੂਪ ਪ੍ਰਭਤਾ ਦੇ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ धार्मिक दुनिया में गिणिया जाता बड़ा गुरमुख ब्रह्म गयानी संत महात्मा पूजा प्रतिष्ठा से ऐसा गिरया अजय इसकी धार्मिक जिंदगी संसार दे कशिश के दे दायरे तो जमीन के कशिश के दायरे तो बहर नहीं निकली सी रूप ने गिराया है तो जमीन ने गिराया है रंग ने गिराया तो जमीन ने गिराया धन संपदा ने गिराया तो जमीन ने गिराया सब जमीन का हिस्सा है इतनी मेहरस कर हैं ਤਮਨੋਖ ਇਨਾ ਕਰ ਨਾ ਕਰਕੇ ਗਰੇਗਾ ਕੀ ਇਹ ਇਹ ਜੋ ਉਤਾਰ ਚੜ੍ਹਾ ਹੈ ਮੇਰੇ ਪਾਤਸ਼ਾਹ ਉਸ ਦਾ ਜ਼ਿਕਰ ਕਰਦਨ ਮੈਂ ਲਮਕਾਵਾ ਮੇਲਾ ਬੋთა ਆਪ ਲੜੀਵਾਰ ਪੰਕਤੀਆਂ ਜੋ ਹੈ ਸਰਵਨ ਕਰਦੇ ਜਾਓ ਤੁਚ ਬੁੱਧੀ ਅਨੁਸਾਰ ਅਰਥ ਭਾਵ ਅਰਥ ਮੈਂ ਧਨ ਗੁਰਵਰਜਨ ਦੇਵ ਜੀ ਮਹਾਰਾਜ ਦੀ ਪ੍ਰੇਰਣਾ ਅਨੁਸਾਰ ਆਪ ਵੀ ਦੇ ਸਾਹਮਣੇ ਰਖਦਾ ਜਾਣਨਾ ਇੱਕ ਦਫਾ ਪਿਆਰ ਨਾਲ ਲੱਖੋ ਸਤਨਾਮ ਸੋਰੀ ਮਹੱਲਾ ਪੰਨਿਆ ਉਮਕਿਓ ਵੀਓ ਮਿਲਣ ਪ੍ਰਵਤਾਈ ਸਤ ਸੰਗ ਕੀਤਾ ਬਾਣੀ ਪੜੀ ਉਮੰਗ ਪੈਦਾ ਹੋ ਗਈ ਉਛਾਲ ਉਮਕੇ ਉਛਾਲ ਜਿਵੇਂ ਲਹਿਰ ਉੱਠਦੀ ਹੈ ਇਸ ਤਰ੍ਹਾਂ ਅੰਦਰ ਉਛਾਲ ਪੈਦਾ ਹੋ ਗਿਆ ਪ੍ਰਭੂ ਨੂੰ ਮਿਲਣ ਲਈ ਪਰਮਾਤਮਾ ਨੂੰ ਮਿਲਣ ਲਈ ਵੀ ਉਹ ਮਿਲੇ ਇਸ ਤਰ੍ਹਾਂ ਦੀ ਇੱਕ ਉਮੰਗ ਅੰਦਰ ਪੈਦਾ ਹੋਈ ਇਸ ਤਰ੍ਹਾਂ ਦੀ ਇੱਕ ਤਰੰਗ ਅੰਦਰ ਪੈਦਾ ਹੋਈ ਇਸ ਤਰ੍ਹਾਂ ਦਾ ਇੱਕ ਉਛਾਲ ਅੰਦਰ ਆਇਆ ਹਾਂ ਜੀ ਹੋ ਜਿਤ ਚਰਿਆ ਜਾਈ ਇਸ ਉਮੰਗ ਨੇ ਖੋਜਣ ਤੇ ਮਜਬੂਰ ਕਰ ਦਿੱਤਾ ਇੱਕ ਥਾਂ ਤੇ ਸਤਸੰਗ ਵਿੱਚ ਜਾਈਏ ਦੂਜੀ ਥਾਂ ਤੇ ਜਾਈਏ ਤੀਜੀ ਥਾਂ ਤੇ ਜਾਈਏ ਉਸ ਮਹਾਪੁਰਸ਼ ਦੇ ਬੋਲ ਸੁਣੀਏ ਉਸ ਦੇ ਸੁਣੀਏ ਉਹਦੇ ਕੋਲ ਕੀਰਤਨ ਸੁਣੀਏ ਉਹਦੇ ਕੋਲ ਕੀਰਤਨ ਸੁਣੀਏ ਇਸ ਤਰ੍ਹਾਂ ਖੋਜਣ ਨੂੰ ਅਭਿਆਸੀ ਚੱਲ ਪਿਆ ਮਤਾ ਕਿਦਰੇ ਉਹ ਪ੍ਰਭੂ ਮਿਲੇ ਜਿਸ ਦੇ ਮਿਲਣ ਲਈ ਅੰਦਰ ਉਛਾਲ ਪੈਦਾ ਹੋ ਗਿਆ ਅੰਦਰ ਜੋ ਹੈ ਚੜਾਵਾ ਆਇਆ ਹਾਂਜੀ ਸੋਨ ਤਸੰਦੇਸ ਰੋਪੇ ਗ੍ਰੇਸੇ ਵਿਚਾਰੀ ਸਤ ਸੰਗ ਦੇ ਚ ਮਹਾਪੁਰਸ਼ਾਂ ਦੇ ਕੋਲ ਜਦ ਪ੍ਰਭੂ ਦੇ ਬੋਲ ਸੁਣੇ ਉਸ ਪਰਮਾਤਮਾ ਦੀ ਗੱਲ ਸੁਣੀ ਤਾਂ ਹਿਰਦੇ ਦੀ ਸੇਜਾ ਉਸ ਦੇ ਆਣ ਦੇ ਸਤਕਾਰ ਲਈ ਵਿਛਾ ਦਿੱਤੀ ਭਾਵ ਅੰਦਰ ਸ਼ਰਧਾ ਪੈਦਾ ਹੋ ਗਈ ਅੰਦਰ ਭਾਵਨਾ ਪੈਦਾ ਹੋ ਗਈ ਅੰਦਰ ਉਸ ਦਾ ਭੈ ਪੈਦਾ ਹੋ ਗਏ ਸਾਰੇ ਫੁੱਲ ਹਿਰਦੇ ਦੀ ਸੇਜਾ ਤੇ ਵਿਛਾਏ ਵੀਰੋ ਪ੍ਰਭੂ ਪ੍ਰਗਟ ਹੋਵੇ ਉਹ ਆਵੇ ਹਾਂਜੀ ਭ੍ਰਮ ਭ੍ਰਮ ਆਇਓ ਤੋ ਨਜ਼ਰ ਨਾ ਪਾਈ ਪਰ ਸਾਰੇ ਡੇਰਿਆਂ 'ਚ ਭਟਕਾਏ ਸਾਰੇ ਸਤਸੰਗ ਕੀਤੇ ਬਹੁਤਿਆਂ ਦਾ ਕੀਰਤਨ ਸੁਣਿਆ ਬਹੁਤਾਂ ਦੀ ਕਥਾ ਸੁਣੀ ਕੁਝ ਨਜ਼ਰ ਨਾ ਆਇਆ ਕੁਝ ਪੱਲੇ ਨਾ ਪਿਆ ਸੇਜਾ ਵਿਛਾਈ ਸ਼ਰਧਾ ਨਾਲ ਭਾਵਨਾ ਨਾਲ ਭੈਣਾਲ ਭਗਤੀ ਨਾਲ ਪਰ ਸੇਜਾ ਤੇ ਬੈਠਣ ਵਾਲਾ ਨਾ ਉਮੰਗ ਅੰਦਰ ਪੈਦਾ ਹੋਈ ਉਛਾਲ ਅੰਦਰ ਪੈਦਾ ਹੋਇਆ ਪਰ ਉਹ ਛਾਲ ਸ਼ਿਖਰ ਨੂੰ ਨਹੀਂ ਛੂ ਸਕਿਆ ਬੁਲੰਦੀਆਂ ਨੂੰ ਨਹੀਂ ਛੂ ਸਕਿਆ ਭਟਕਣਾ ਐਸੀ ਕੁਝ દિਸ਼ਿਆ ਨਹੀਂ ਕੁਝ ਪੱਲੇ ਨਹੀਂ ਪਿਆ ਹਾਂ ਜੀ ਕਿਨੂੰ ਮੇਰੇ ਜੀਰੋ ਧੀਰ ਮਨ ਮੰਨੋ ਫਿਰ ਇਸ ਹਾਲਤ ਵਿੱਚ ਉਹ ਅਭਿਆਸੀ ਅਰਦਾਸ ਕਰਦਾ ਹੈ हे ਪ੍ਰਭੂ ਇਸ ਹਿਰਦੇ ਨੂੰ ਧੀਰਜ ਕਿਵੇਂ ਮਿਲੇ ਸਬਰ ਕਿਸ ਤਰ੍ਹਾਂ ਆਵੇ ਜਦ ਤੇਰੇ ਲਈ ਤੜਪਣਾ ਹੈ ਤੇਰੇ ਲਈ ਉਛਾਲ ਹੈ ਤੇ ਤੇਰੇ ਮਿਲੇ ਬਿਨਾ ਆਖਰ ਮਨ ਨੂੰ ਤਿਰਜ ਕਿਸ ਤਰ੍ਹਾਂ ਮਿਲੇ ਸਬਰ ਕਿਸ ਤਰ੍ਹਾਂ ਮਿਲੇ ਹਾਂ ਜੀ ਮੈਂ ਸਾਜਨ ਹਾਂ ਤੁਜ ਕੁਰਬਾਨ ਮੈਂ ਤੇਥੋਂ ਸਦਕੇ ਜਾਵਾਂ ਤੂੰ ਮੈਨੂੰ ਮਿਲ ਇਹ ਜਿਹੜਾ ਉਛਾਲ ਪੈਦਾ ਹੋਇਆ ਹੈ ਇਹ ਪ੍ਰਭੂ ਤੂੰ ਮਿਲ ਤੇਰਾ ਮਿਲਾਪ ਹੋਵੇ ਤਾਂ ਕਿ ਮੈਂ ਤੇਥੋਂ ਸਦਕੇ ਜਾਵਾਂ ਤੇਥੋਂ ਕੁਰਬਾਨ ਜਾਵਾਂ ਹਾਂ ਜੀ ਰਹਾ ਏਕਾ ਸੇਜ ਵਿਸੀਤਨ ਕੰਤਾ ਇਹ ਸਮਝ ਆ ਗਈ ਸਤ ਸੰਗ ਕਰਦੇਆਂ ਕਰਦੇਆਂ ਕਿ ਦੂਰੀ ਨਹੀਂ ਹੈ ਇੱਕ ਦੂਰੀ ਜ਼ਮੀਨ ਦੀ ਹੁੰਦੀ ਹੈ ਇੱਕ ਦੂਰੀ ਹਿਰਦੇ ਦੀ ਹੁੰਦੀ ਹੈ ਪ੍ਰਮਾਤਮਾ ਦੀ ਦੂਰੀ ਜ਼ਮੀਨ ਦੀ ਦੂਰੀ ਨਹੀਂ ਹੈ ਜਿਵੇਂ ਸਾਡਾ ਕੋਈ ਮਿੱਤਰ ਦਿੱਲੀ ਰਹਿੰਦਾ ਹੈ ਤੋ ਇਹ ਤੇ ਜ਼ਮੀਨ ਦੀ ਦੂਰੀ ਹੈ ਕੋਈ ਅਮਰੀਕਾ ਰਹਿੰਦਾ ਹੈ ਜ਼ਮੀਨ ਦੀ ਦੂਰੀ ਹੈ ਜ਼ਮੀਨ ਦੀਆਂ ਦੂਰੀਆਂ ਅੱਜ ਦੂਰੀਆਂ ਨਹੀਂ ਰਹੀਆਂ ਲੇਲਾ ਮੋਟਰਾਂ ਗੱਡੀਆਂ ਤੇ ਹਵਾਈ ਜਹਾਜ਼ਾਂ ਨੇ ਇਹ ਦੂਰੀਆਂ ਪਾਰ ਦਿੱਤੀਆਂ ਨੇ ਅੱਜ ਕੋਈ ਦੂਰੀ ਦੂਰੀ ਨਹੀਂ ਹੈ ਇੱਕ ਦੌਰ ਐਸਾ ਲੰਘਿਆ ਹੈ ਕਿ ਦਰਿਆ ਤੋਂ ਪਾਰ ਜਿਹੜੇ ਲੋਕੀ ਰਹਿੰਦੇ ਸਨ ਉਰਾਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਸੀ ਕੌਣ ਰਹਿੰਦੇ ਨੇ ਉੱਠਦਾ ਹੋਇਆ ਧੂਆਂ ਦੇਖ ਕੇ ਅੰਦਾਜ਼ਾ ਲੱਗਦਾ ਸੀ ਕਿ ਕੋਈ ਰਹਿੰਦਾ ਹੈ ਉਧਰ ਵੀ ਕੋਈ ਦੁਨੀਆ ਰਹਿੰਦੀ ਹੈ ਪਰ ਕੌਣ ਨੇ ਕਿਸ نسل ਦੇ ਨੇ ਕੀ ਬੋਲਦੇ ਨੇ ਕੁਝ ਨਹੀਂ ਪਤਾ ਹੁੰਦਾ ਸੀ ਔਰ ਆਮ ਖਿਆਲ ਹੈ ਜੋ ਭਾਸ਼ਾ ਵਿਗਿਆਨੀ ਨੇ ਉਹ ਕਹਿੰਦੇ ਨੇ ਹਰ ਦਰਿਆ ਦੇ ਪਾਰ ਬੋਲੀ ਬਦਲ ਜਾਂਦੀ ਸੀ। ਉਰਾਰ ਵਾਲਿਆਂ ਦੀ ਬੋਲੀ ਹੋਰ ਪਾਰ ਵਾਲਿਆਂ ਦੀ ਬੋਲੀ ਹੋਰ ਦੂਰੀਆਂ ਸਨ। ਅੱਜ ਇਹ ਦੂਰੀਆਂ ਦੂਰੀਆਂ ਨਹੀਂ ਰਹੀਆਂ ਦਰਿਆਵਾਂ ਦੀ ਤੇ ਗੱਲ ਛੱਡੋ ਸਮੁੰਦਰਾਂ ਦੀ ਦੂਰੀ ਕੋਈ ਦੂਰੀ ਨਹੀਂ ਰਹੀ। ਪਰਮਾਤਮਾ ਜ਼ਮੀਨ ਦੀ ਦੂਰੀ ਤੇ ਨਹੀਂ ਅਗਰ ਹੁੰਦਾ ਤਾਂ ਵਾਕਈ ਕਿਸੇ ਹਵਾ ਜਾਂ ਜਜ਼ਜ ਬੈਠ ਕੇ ਚਲੇ ਜਾਂਦੇ ਉਸ ਦੇ ਕੋਲ। ਕਿ ਸਰੀਰਲ ਮੋਟਰ ਗੱਡੀ 'ਚ ਬੈਠ ਕੇ ਚਲੇ ਜਾਂਦੇ। ਉਹ ਜ਼ਮੀਨ ਦੀ ਦੂਰੀ ਤੇ ਨਹੀਂ ਹੈ, ਹਿਰਦੇ ਦੀ ਦੂਰੀ ਹੈ। ਜਿਵੇਂ ਇੱਕ ਬੰਦਾ ਕੋਲ ਬੈਠਾ ਹੋਵੇ ਤੇ ਪੁੱਛੀਏ ਇਹ ਕੌਣ ਹੈ? ਅਗਲਾ ਕਹਿੰਦਾ ਕੋਈ ਦੂਰ ਦਾ ਜਾਪਦਾ ਹੈ। ਭਈ ਹੱਦੋਂ ਕੀ ਦੂਰੀ ਤੇ 2 ਫੁੱਟ ਦੇ ਵੀ ਨਹੀਂ ਹੈ ਤੇਰੇ ਨਾਲ ਗੋਡਾ ਢਾ ਕੇ ਬੈਠਾ ਹੈ। ਫਿਰ ਤੂੰ ਕਹਿਣਾ ਕੋਈ ਦੂਰ ਦਾ ਜਾਪਦਾ ਹੈ। ਦਰਸਲ ਹਿਰਦੇ ਦਾ ਕੋਈ ਸੰਬੰਧ ਨਹੀਂ। ਇੱਕ ਬੰਦੇ ਦਾ ਨਾਂ ਲਿਆ ਗਿਆ ਜੋ ਗਾਲਬਨ 5000 ਮੀਲ ਦੀ ਦੂਰੀ ਤੇ ਰਹਿੰਦਾ ਹੈ ਜੈਸੇ ਉਸ ਦਾ ਨਾਂ ਲਿਆ ਗਿਆ ਅਗਲਾ ਕਹਿੰਦਾ ਉਹ ਤੇ ਸਾਡੇ ਨੇੜੇ ਦਾ ਹੈ ਉਹ ਤੇ ਸਾਡਾ ਨਿਕਟ ਵਰਤੀ ਹੈ ਅੱਦ ਹੋ ਗਈ 5000 ਮੀਲ ਦੀ ਦੂਰੀ ਤੇ ਰਹਿਣ ਵਾਲਾ ਬੰਦਾ ਜਦ ਉਸ ਦਾ ਨਾਂ ਲਿਆ ਗਿਆ ਤੇਰੇ ਅੰਦਰ ਉਤਸ਼ਾਹ ਪੈਦਾ ਹੋ ਗਿਆ ਤੂੰ ਕਹਿੰਦਾ ਉਹ ਨੇੜੇ ਦਾ ਹੈ ਕੋਲ ਬੈਠਾ ਹੋਇਆ ਕਹਿੰਦਾ ਇਹ ਦੂਰ ਦਾ ਹੈ ਇਹ ਹਿਰਦੇ ਦੀ ਦੂਰੀ ਹੈ ਹਿਰਦੇ ਦੀ ਨੇੜਤਾ ਹੈ ਇਹ ਜ਼ਮੀਨ ਦੀ ਦੂਰੀ ਨਹੀਂ ਹੈ ਇਸ ਜ਼ਮੀਨ ਦੀ ਨੇੜਤਾ ਨਹੀਂ ਹੈ ਤਾਂ ਸਤਗੁਰੂ ਥੇ ਕਹਿੰਨੇ ਨੇ ਅਭਿਆਸੀ ਨੂੰ ਇੱਕ ਗੱਲ ਸਮਝ ਚ ਆ ਗਈ ਕਿ ਪ੍ਰਮਾਤਮਾ ਦੀ ਦੂਰੀ ਜ਼ਮੀਨ ਦੀ ਦੂਰੀ ਨਹੀਂ ਹੈ ਇਹ ਕੋਈ ਸੇਜ ਦਿੱਤੇ ਜੀਵ ਇਸਤਰੀ ਤੇ ਪ੍ਰਮਾਤਮਾ ਦਾ ਇਕੱਠ ਹੈ ਦੂਰੀ ਨਹੀਂ ਹੈ ਲੇਕਿਨ ਫਿਰ ਵੀ ਮਿਲਾਪ ਨਹੀਂ ਕਾਰਨ ਹਾਂ ਜੀ ਤਨਸੋਤੀ ਪਿਰ ਸਦ ਜਾਗੰਤਾ ਜੀਵ ਇਸਤਰੀ ਅਗਿਆਨਤਾ ਦੀ ਨੀਂਦ ਦੇ ਸੁਤੀ ਹੋਈ ਤੋ ਸੁੱਤੇ ਹੋਏ ਮਨੁੱਖ ਦਾ ਕਿਸੇ ਨਾਲ ਸੰਬੰਧ ਨਹੀਂ ਜੁੜਦਾ ਹਕੀਕਤ ਇੱਕ ਜਾਗਿਆ ਹੈ ਇੱਕ ਸੁੱਤਾ ਹੋਇਆ ਦੋਹਾਂ ਦਾ ਸੰਬੰਧ ਨਹੀਂ ਜੁੜੇਗਾ ਦੋ ਸੁੱਤੇ ਹੋਏ ਨੇ ਤਾਂ ਵੀ ਸੰਬੰਧ ਨਹੀਂ ਜੁੜੇਗਾ ਸੰਬੰਧ ਜੁੜੇਗਾ ਦੋਹਾਂ ਦੇ ਜਾਗਣ ਤੇ ਖੁਫਤਾ ਰਾ ਖੁਫਤਾ ਕਿ ਕੁੰਦ ਬਿਦਾਰ ਈਰਾਨ ਦੇ ਮਹਾਨ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਖੁਫਤਾ ਰਾ ਖੁਫਤਾ ਕਿ ਕੁੰਦ ਬਿਦਾਰ ਖੁਫਤਾ ਕਹਿੰਦੇ ਸੁੱਤਾ ਆਇਆ ਸੁੱਤਾ ਹੋਇਆ ਮਨੁੱਖ ਸੁੱਤੇ ਨਾਲ ਕੀ ਸੰਬੰਧ ਜੋੜੇਗਾ ਔਰ ਸੁੱਤਾ ਹੋਇਆ ਮਨੁੱਖ ਸੁੱਤੇ ਨੂੰ ਕਿਸ ਤਰ੍ਹਾਂ ਉਠਾਵੇਗਾ ਕਿਸੇ ਸੁੱਤੇ ਹੋਏ ਨੂੰ ਜਗਾਣ ਲਈ ਜਾਗੇ ਹੋਇਆ ਚਾਹੀਦਾ ਹੈ ਜੇ ਵੀ ਮੈਂ ਅਰਜ਼ ਕਰ ਰਹੇ ਹਾਂ ਕਿਸੇ ਦੀ ਚੇਤਨਾ ਕਿਸੇ ਦਾ ਮਨ ਜਾਗੇ ਆਵੇ ਤਾਂ ਇੱਕ ਉਹ ਬੋਲਨੇ ਇੱਕ ਮਨ ਸੁੱਤਾ ਹੋਇਆ ਹੈ ਉਸਦੇ ਬੋਲਨੇ ਉਹ ਨੀਂਦ ਦੇ ਚ ਬੜਬੜਾਣਾ ਉਹ ਨੀਂਦ ਦੇ ਵਿੱਚ ਬੋਲਣਾ ਹੈ ਮੈਂ ਫਿਰ ਅਰਸ਼ ਕਰਾਂ ਦੋ ਸੁੱਤੇ ਹੋਿਆਂ ਦਾ ਸੰਬੰਧ ਨਹੀਂ ਜੁੜੇਗਾ ਇੱਕ ਜਾਗਿਆ ਹੋਇਆ ਇੱਕ ਸੁੱਤਾ ਹੋਇਆ ਸੰਬੰਧ ਨਹੀਂ ਜੁੜੇਗਾ ਸੰਬੰਧ ਜੁੜੇਗਾ ਦੋਹਾਂ ਦੇ ਜਾਗਣ ਤੇ ਸਾਇਬ ਇਥੇ ਕਹਿੰਦੇ ਨੇ ਇਹ ਜੋ ਜੀਵ ਹੈ ਇਹ ਤੇ ਅਗਿਆਨਤਾ ਦੀ ਨਿੰਦਰਾ ਵਿੱਚ ਤੇ ਪ੍ਰਭੂ ਗਿਆਨੀ ਸਰਬ ਸ੍ਰੇਸ਼ਟ ਗਿਆਨੀ ਪਰਮਾਤਮਾ ਦੇ ਸੌਣਾ ਹੈ ਹੀ ਨਹੀਂ ਸਤਿਗੁਰੂ ਜਾਗਤਾ ਹੈ ਦੇ ਕਦੀ ਸੌਣਾ ਨਹੀਂ ਉਹ ਤੇ ਸਦੀਵ ਜਾਗਦਾ ਹੈ ਹਰ ਵਕਤ ਜਾਗਦਾ ਹੈ ਦੇਖੋ ਬੱਸ ਦਾ ਡਰਾਈਵਰ ਕਿਧਰੇ ਇੱਕ ਸੈਕਿੰਡ ਲਈ ਸੌ ਜਾਏ ਸਿਰਫ ਇੱਕ ਸੈਕਿੰਡ ਲਈ ਗਈ ਬੱਸ ਤੇ ਸਾਰੀਆਂ ਸਵਾਰੀਆਂ ਗਈਆਂ ਇਤਨੇ ਖੰਡ ਬ੍ਰਹਿਮੰਡ ਸੂਰਜ ਚੰਦ ਤਾਰੇ ਜਦੇ ਆਸਰੇ ਤੇ ਚਲਦੇ ਪਏ ਹੋਣ ਤੇ ਕਿਧਰੇ ਉਹ ਸੌ ਜਾਏ ਤੇ ਸਾਰਾ ਐਕਸੀਡੈਂਟ ਨਹੀਂ ਹੋ ਜਾਏਗਾ ਇਥੇ ਕੁਝ ਰਹੇਗਾ ਇਕ ਗ੍ਰਹਿ ਦੂਜੇ ਗ੍ਰਹਿ ਨਾਲ ਟਕਰਾ ਜਾਏਗਾ ਇੱਕ ਜ਼ਮੀਨ ਦੂਜੀ ਜ਼ਮੀਨ ਨਾਲ ਟਕਰਾ ਜਾਏਗੀ ਇੱਕ ਸੂਰਜ ਦੂਜੇ ਸੂਰਜ ਨਾਲ ਟਕਰਾ ਜਾਏਗਾ ਨਹੀਂ ਉਹ ਜਾਗੇ ਹੋਏ ਹੈ ਉਹਦੇ ਵਿੱਚ ਸੋਨਾ ਹੈ ਹੀ ਨਹੀਂ ਤਾਂ ਸਾਇਬ ਕੰਨ ਨੇ ಏਕਾ ਸੇਧ ਵਿਧੀ ধন ਗੰਤਾ ਦਨ ਸੋਤੀ ਪਰ ਸਦ ਜਾਗੰਤਾ ਜੀਵ ਇਸਤਰੀ ਅਗਿਆਨਤਾ ਦੀ ਨਿੰਦਰਾ ਦੇ ਸੁਟੀ ਹੋਈਏ ਤੇ ਪ੍ਰਬੋਧਿਤ ਅਗਿਆਨ ਹੈ ਨਹੀਂ ਹੋਤੇ ਪਰਮ ਪ੍ਰਕਾਸ਼ ਉਤੇ ਜਾਣਣਾ ਉਹ ਸਦਾ ਜਾਗਿਆ ਹੋਇਆ ਇਸ ਕਰਕੇ ਮਿਲਨ ਨਹੀਂ ਹੋ ਰਿਹਾ ਭਾਵੇਂ ਨਿਕਟਦਾ ਹੈ ਨੇੜਤਾ ਹੈ ਪਰ ਨੇੜੇ ਹੁੰਦੇ ਹੋਇਆ ਵੀ ਮਿਲਾਪ ਨਹੀਂ ਹੈ ਕਾਰਨ ਜਦ ਮਨੁੱਖ ਸੋ ਜਾਏ ਤਾਂ ਪਰਿਵਾਰ ਨਾਲ ਸੰਬੰਧ ਟੁੱਟ ਜਾਂਦਾ ਹੈ ਸੰਸਾਰ ਨਾਲ ਸੰਬੰਧ ਟੁੱਟ ਜਾਂਦਾ ਹੈ ਜਿਸ ਦਾ ਮਨ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਹੋਇਆ ਉਹਦਾ ਨਿਰੰਕਾਰ ਨਾਲ ਵੀ ਸੰਬੰਧ ਟੁੱਟ ਜਾਂਦਾ ਹੈ ਪਰਮਾਤਮਾ ਨਾਲ ਵੀ ਸੰਬੰਧ ਟੁੱਟ ਜਾਂਦਾ ਹੈ ਹਾਂਜੀ ਈਓ ਮਧਰੋ ਤਨ ਮਤ ਅੰਤਾ ਪਰ ਸਿਰਫ ਨੀਂਦ ਹੀ ਨਹੀਂ ਇਸ ਜੀਵ ਇਸਤਰੀ ਨੂੰ ਇਨੇ ਹੰਕਾਰ ਦੀ ਸ਼ਰਾਬ ਵੀ ਪੀਤੀ ਮਦ ਕਹਿੰਦੇ ਨੇ ਸ਼ਰਾਬ ਤੋ ਇੱਕ ਤੇ ਨੀਂਦ ਹੋਵੇ ਤੇ ਉਪਰੋਂ ਨਸ਼ਾ ਹੋਵੇ ਤੇ ਬੜੀ ਗੂੜੀ ਨੀਂਦ ਹੋਵੇ ਕੌਣ ਜਗਾਵੇ ਕਿਸ ਤਰ੍ਹਾਂ ਜਾਗੇ ਇੱਕ ਤੇ ਅ ਗਿਆਨ ਬੜਾ ਪਰਬਰ ਦੁਜੈ ਨੂੰ ਧਨ ਸੰਪਦਾ ਦਾ ਨਸ਼ਾ ਚੜਿਆ ਹੈ ਹ ਗਿਆਨ ਤੇ ਜੋ ਬੰਦਾ ਨਸ਼ਾ ਚੜਿਆ ਨਸ਼ਾ ਜੋ ਬੰਨ ਧਨ ਪ੍ਰਭਤਾ ਕੈ ਮਦ ਮੇ ਅਹਨਸ ਰਹੇ دیਵਾਨਾ ਦਨਰਾਦ ਪਾਗਲ ਹੋਇਆ ਫਿਰਦਾ ਹੈ ਧਨ ਦਾ ਨਸ਼ਾ ਜੋ ਬੰਦਾ ਨਸ਼ਾ ਪ੍ਰਭਤਾ ਦਾ ਨਸ਼ਾ ਤੋਂ ਸਹਿਬ ਕੰਨ ਨੇ ਇੱਕ ਤੇ ਜੀਵ ਇਸਤਰੀ ਅਗਿਆਨਤਾ ਦੀ نیند ਵਿੱਚ ਸੁੱਤੀ ਹੋਈ ਹੈ ਦੂਜਾ ਇਸ ਨੇ ਸ਼ਰਾਬ ਵੀ ਪੀਤੀ ਹੈ ਅਹੰਕਾਰ ਦੀ ਜੋ ਬੰਦੀ ਪ੍ਰਭਤਾ ਦੀ ਇਸ ਤਰ੍ਹਾਂ ਦੀ ਸ਼ਰਾਬ ਪੀ ਕੇ ਗੂੜਾ ਨਸ਼ਾ ਤੋਂ ਬਹੁਤ ਗਹਿਰੀ نیند ਹੈ ਇਹਨੂੰ ਕਿਸ ਤਰ੍ਹਾਂ ਜਗਾਇਆ ਜਾਏ ਮੈਂ ਅਰਜ਼ ਕਰਾਂ ਕੁਝ ਇੱਕ ਬੰਦਿਆਂ ਦੀ نیند ਇੰਜ ਆਉਂਦੀ ਹੈ ਮਾਮੂਲੀ ਖੜਾ ਕੋਈ ਜਾਗ ਪਵੇ ਕੁਛ ਕੈਸ਼ਨ ਜ਼ਰਾ ਹਿਲਾਣਾ ਪੈਂਦਾ ਹੈ ਤਾਂ ਜਾਗਦੇ ਨੇ ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੈਂ ਬਾਬਾ ਨਿਹੰਗ ਸਿੰਘ ਦੀ ਢਾਰੇ ਕਥਾ ਕਰ ਰਿਹਾ ਸੀ ਉਦੋਂ ਹਜ਼ੂਰ ਸਾਹਿਬ ਤੇ ਸੰਤ ਹਰਨਾਮ ਸਿੰਘ ਸਵੇਰੇ 3 ਵਜੇ ਇੱਕ ਬੰਦੇ ਦੇ ਉੱਤੇ ਰੋਜ਼ ਪਾਣੀ ਪਾਣ ਇੱਕ ਦਿਨ ਪਾਇਆ ਮੈਂ ਕਿ ਚਲੋ ਕੋਈ ਐਵੇਂ ਹੋਇਆ ਜ਼ਰ ਸਵੇਰ ਵਕ ਪਰ ਮੈਂ ਰੋਜ਼ ਦੇਖਿਆ ਉੱਪਰ ਪਾਣੀ ਪਾ ਕਿ ਮੈਂ ਤਾਂ ਬਾਬਾ ਜੀ ਇਹਨੂੰ ਉਂਝ ਜਗਾ ਦਿੱਤਾ ਕਰੋ ਆਵਾਜ਼ ਨਾਲ ਕਹਿੰਦੇ ਕੰਬਖਤ ਨਗਾਰਾ ਵੀ ਵਜਾਈਏ ਤਾਂ ਨਹੀਂ ਜਾਗਦਾ ਇਹਨੂੰ ਪੂਰਾ ਹਿਲਾਈਏ ਤਾਂ ਨਹੀਂ ਜਾਗਦਾ ਤੇ ਮੁਰਦਿਆਂ ਦੀ ਤਰ੍ਹਾਂ ਸੌਂਦਾ ਹੈ ਤੇ ਪਾਣੀ ਉੱਪਰ ਪਾਈਏ ਤਾਂ ਜਾਗਦਾ ਹੈ ਉਂਝ ਨਹੀਂ ਜਾਗਦਾ ਬੜੀ ਗੂੜੀ ਨੀਂਦ ਹੈ ਤੇ ਮਹਾਰਿਸ਼ ਘਰਾਮ ਭਗਤ ਕਬੀਰ ਕਹਿੰਦੇ ਇਸ ਤੋਂ ਵੀ ਕਈ ਗਹਿਰੇ ਜਾਗਦੇ ਨੇ ਕਦੋਂ ਗਹਿਰੇ ਸੌਂਦੇ ਨੇ ਉਹ ਪਾਣੀ ਦੇ ਛਿੱਟਿਆਂ ਨਾਲ ਖੜਾਕ ਨਾਲ ਆਵਾਜ਼ ਨਾਲ ਨਹੀਂ ਜਾਗਦੇ ਵਾਹਿਗੁਰੂ ਵਾਹਿਗੁਰੂ ਬੋਲਣ ਨਾਲ ਨਹੀਂ ਜਾਗਦੇ ਕਿਸ ਤਨਾ ਜਾਗਦੇ ਨੇ ਕਹੋ ਕਬੀਰ ਤਬਹ ਨਰ ਜਾਗੇ ਜਮ ਕਾ ਡੰਡ ਮੂੰਡ ਮੇ ਲਾਗੇ ਐਨ ਮੌਤ ਦਾ ਛੋਟਾ ਸਿਰ ਤੇ ਆਕੇ ਪਿਆ ਤੇ ਖਿਆਲ ਆਇਆ ਲੈ ਜ਼ਿੰਦਗੀ ਤੇ ਗਈ ਜੀਵਨ ਤੇ ਗਿਆ ਪੱਲੇ ਤੇ ਕੁਛ ਨਾ ਪਿਆ ਕਹਿੰਦੇ ਮੌਤ ਦੇ ਸਮੇ ਹਰ ਬੰਦਾ ਸੁਚੇਤ ਹੋ ਜਾਂਦਾ ਹੈ ਪਰ ਬਦਕਿਸਮਤੀ ਉਸ ਸੁਚੇਤ ਪਣੇ ਤੋਂ ਲਾਭ ਉਠਾ ਸਕੇ ਹੁਣ ਵਕਤ ਕੋਈ ਨਹੀਂ ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਤੀ ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ ਉਸ ਸਮੇ ਚਾਨਣੇ ਦਾ ਪਤਾ ਚੱਲਿਆ ਜਦ ਜ਼ਿੰਦਗੀ ਦਾ ਦੀਵਾ ਬਿਲਕੁਲ ਜੋ ਹੈ ਬੁਝਣ ਲੱਗਿਆ ਹੈ ਤੋ ਇੱਕ ਸ਼ਰਾਬ ਪੀਤੀ ਹੋਈ ਏ ਇੱਕ ਅਗਿਆਨਤਾ ਦੀ ਨੀਂਦ ਇੱਕ ਹੰਕਾਰ ਪ੍ਰਭਤਾ ਦਾ ਜੋ ਬੰਦਾ ਧਨ ਦਾ ਇਸ ਤਰ੍ਹਾਂ ਨਸ਼ਾ ਹੈ ਬਹੁਤ ਗੂੜੀ ਨੀਂਦ ਇਹ ਜੀਵ ਇਸਤਰੀ ਸੁੱਤੀ ਪਈ ਹਾਂ ਜੀ ਹਾਂ ਇਸ ਤਰ੍ਹਾਂ ਦੀ ਜੀ ਇਸਤਰੀ ਦਾ ਜਾਗਣਾ ਹੋ ਸਕਦਾ ਹੈ ਜੇ ਕਿਦਰੇ ਪ੍ਰਮਾਤਮਾ ਆਪ ਜਗਾਵੇ ਆਪ ਬਖਸ਼ਿਸ਼ ਕਰੇ ਆਪ ਰਹਿਮਤ ਕਰੇ ਹਾਂ ਜੀ शब्द गहराइया ने पर हम बंदिश बहुत समा हो गया खोज करद एक डेरे तो दूजे डेरे एक सत्संग तो दूजे एक कथा तो दूजी कथा एक कीर्तन तो दूजा कीर्तन पल्ले जद कुछ नहीं पिया पूरी उठा जो है शिखरता नसीब ना हुई तो निराशा ने घेर लिया पत्नी है भी सही के नहीं भई निराशी बहुत दिन ला ਸਾਧਨਾ ਕਰਦੇ ਆ ਬਹੁਤ ਦਿਨ ਲੱਗ ਗਏ ਨੇ ਤਾਂ ਹੁਣ ਅੰਦਰ ਨਿਰਾਸ਼ਾ ਪੈਦਾ ਹੋ ਗਈ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ ਹਾਂ ਜੀ